ਅਸਲ ਵਿੱਚ ਤੇ ਤੁਹਾਨੂੰ ਦੱਸ ਦੇਵਾਂ, ਇਹ ਗੱਲ ਬਹੁਤਿਆਂ ਨੂੰ ਲੜਨੀ, ਅਸਲ ਵਿੱਚ ਇਹ ਕੰਮ ਬੀਬੀਆਂ ਦਾ ਨਹੀਂ ਹੈਗਾ।
ਅੱਛਾ, ਬੀਬੀਆਂ ਦਾ ਨਹੀਂ ਹੈਗਾ?
ਨਹੀਂ ਹੈਗਾ ਜਿਹੜਾ ਇਹ ਕਰਦੀਆਂ ਪਈਆਂ।
ਕਿਹਨਾਂ ਦਾ?
ਇਹ ਜੇ ਵੇਖੋ, ਜੇ ਸ- ਆਪਾਂ ਗੱਲ ਕਰੀਏ, ਪੁਰਾਤਨ ਇਤਿਹਾਸ ਪੜ੍ਹ ਕੇ ਵੇਖੀਏ ਤੇ ਉਹਦੇ ਵਿੱਚ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਦਾ ਸਮਾਂ ਸੀ, ਸੱਤਾ ਬਲਵੰਡਾ ਕੀਰਤਨ ਕਰਦੇ, ਉਸ ਤੋਂ ਬਾਅਦ ਸੰਗਤ ਦੀ ਵਾਰੀ ਆ ਗਈ।
ਜੀ ਜੀ ਜੀ
ਛੇਵੇਂ ਪਾਤਸ਼ਾਹ ਦੀ ਗੱਲ ਕਰੀਏ, ਛੇਵੇਂ ਪਾਤਸ਼ਾਹ ਦੇ ਸਮੇਂ ਤੇ ਮਹਾਰਾਜ ਨੇ ਢਾਡੀ ਪੈਦਾ ਕੀਤੇ ਆ, ਢਾਡਣਾ ਨਹੀਂ ਪੈਦਾ ਕੀਤੀਆਂ।
ਜੀ ਜੀ ਜੀ।
ਠੀਕ ਹੈ ਜੀ। ਚਲੋ ਚੰਗੀਆਂ ਬੀਬੀਆਂ ਵੀ ਆ, ਵਧੀਆ ਕਿਰਦਾਰ ਦੇ ਨਾਲ ਸੇਵਾ ਨਿਭਾ ਰਹੀਆਂ, ਸਾਨੂੰ ਉਹਨਾਂ ਤੋਂ ਕੋਈ ਦੁੱਖ ਨਹੀਂ ਆ।
ਜੀ।
ਲੇਕਿਨ ਇਹੋ ਜਿਹੀਆਂ ਬੀਬੀਆਂ ਜਿਹੜੀਆਂ ਜਿਨ੍ਹਾਂ ਨੇ ਕੇਵਲ ਆਪਣਾ ਧੰਦਾ ਹੀ ਬਣਾਇਆ, ਉਹ ਇਕੱਲਾ ਬਿਜ਼ਨਸ ਹੀ ਆ, ਉਹਦਾ ਇੱਕ ਚਵਲ ਜਿਹਾ, ਪਤਾ ਨਹੀਂ ਉਹਦਾ ਤਬਲੇ ਮਾਸਟਰ ਆ ਕਿ ਜਾਂ ਉਹ ਕੌਣ ਆ, ਉਹਨੂੰ ਲਾਗੇ ਛਾਗੇ ਦਾ ਹੋਵੇ ਜਾਂ ਉਹਦਾ ਐਡਰੈਸ ਦੂਸ ਪਤਾ ਹੋਵੇ ਤੇ ਕਿਤੇ ਉਹਨੂੰ ਮਿਲਾਂਗੇ ਜ਼ਰੂਰ, ਪੁੱਛ ਲਾਂਗੇ।
ਜੀ ਜੀ, ਜੋ ਦੱਸਣ ਚ ਸਾਹਮਣੇ ਆ ਰਿਹਾ ਕਿ ਸ਼ਾਇਦ ਉਹਦਾ ਭਰਾ ਹੈ।
ਪਤਾ ਨਹੀਂ ਭਰਾ ਹੋਵੇ
ਜਿਹੜਾ ਨਾਲ ਹੀ ਉਹਦੇ ਵੀਡੀਓ ਬਣਾਉਂਦਾ ਹੁੰਦਾ।
ਕਹਿੰਦਾ ਅਸੀਂ ਦੱਸਣਾ ਚਾਹੁੰਦੇ ਆ ਵੀ ਅਸੀਂ ਜਨਰੇਸ਼ਨ ਨੂੰ ਮੋਟੀਵੇਟ ਕਰਦੇ ਪਏ ਆ, ਮੋੜ ਰਹੇ ਆ। ਮਤਲਬ ਕਹਿਣ ਦਾ ਭਾਵ ਆ ਵੀ ਗੁਰੂ ਨਾਨਕ ਸਾਹਿਬ ਨੇ ਇੰਨਾ ਲੰਮਾ ਸਮਾਂ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ, ਉਹਨਾਂ ਨਾਲ ਨਹੀਂ ਦੁਨੀਆ ਮੁੜੀ।
ਜੀ।
ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵੀਹਵੀਂ ਸਦੀ 'ਚ ਪ੍ਰਚਾਰ ਤੇ ਪ੍ਰਸਾਰ ਕੀਤਾ, ਉਹਨਾਂ ਨਾਲ ਦੁਨੀਆ ਨਹੀਂ ਮੁੜੀ।
ਜੀ।
ਹਜ਼ਾਰਾਂ ਢਾਡੀ ਪ੍ਰਚਾਰਕ, ਭਾਵੇਂ ਉਹਨਾਂ ਦੇ ਵਿੱਚ ਬੀਬੀਆਂ ਹੋਣ ਤੇ ਭਾਵੇਂ ਉਹਨਾਂ ਦੇ ਵਿੱਚ ਬਾਬੇ ਹੋਣ, ਸਿੱਖ ਪ੍ਰਚਾਰਕ, ਉਹਨਾਂ ਦੇ ਸ਼ਬਦਾਂ ਦੇ ਨਾਲ ਦੁਨੀਆ ਆਕਰਸ਼ਿਤ ਨਹੀਂ ਹੋਈ।
ਜੀ ਜੀ।
ਲੇਕਿਨ ਇਹ ਜਿਹੜੇ ਭਾਪੜੇ ਜੇ ਆ, ਇਹਨਾਂ ਦੇ ਕਹਿਣ ਦੇ ਨਾਲ ਦੁਨੀਆ ਵਾਪਸ ਆ ਜਾਊਗੀ।